ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਕਸਬਾ ਬੇਟ ਦੇ ਵਿੱਚ ਜਿਹੜਾ ਆ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਬੇਟ ਇਲਾਕੇ ਦੇ ਲੋਕਾਂ ਨੂੰ, ਖਾਸ ਕਰ ਭੈਣੀ ਦੇ ਲਾਗੇ ਲਾਗੇ ਦੇ ਜਿੰਨੇ ਵੀ ਪਿੰਡ ਨੇ, ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਪਗੜੀ ਸੰਭਾਲ ਲਹਿਰ ਪੰਜਾਬ ਦੇ ਪ੍ਰਧਾਨ ਸਤਨਾਮ ਸਿੰਘ ਬਾਗੜੀਆਂ ਤੇ ਹੋਰ ਵੀ ਪਿੰਡਾਂ ਦੇ ਵਿੱਚੋਂ ਦੇ ਲੋਕ ਜਿਹੜੇ ਜਿਨ੍ਹਾਂ ਨੂੰ ਮੁਸੀਬਤਾਂ ਆ ਰਹੀਆਂ ਨੇ, ਦਿੱਕਤਾਂ ਆ ਰਹੀਆਂ ਨੇ, ਉਹ ਸੁਵਿਧਾ ਸੈਂਟਰ ਭੈਣੀ ਮੀਆਂ ਖਾਂ ਦੇ ਵਿੱਚ ਇਕੱਠੇ ਹੋਏ ਨੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕੀ ਮਸਲਾ ਆ, ਇੱਥੇ ਇੰਨੇ ਲੋਕ ਇਕੱਤਰ ਹੋਏ ਨੇ, ਸਵੇਰ ਦੇ ਬਹੁਤ ਪਰੇਸ਼ਾਨੀ 'ਚ ਨਜ਼ਰ ਆ ਰਹੇ ਆ?
ਇਹ ਬੜਾ ਵੱਡਾ ਮਸਲਾ ਹੈ ਸਾਡੇ ਬੇਟ ਦਾ, ਕਿਉਂਕਿ ਸੁਵਿਧਾ ਕੇਂਦਰ ਬਣੇ ਸੀ ਲੋਕਾਂ ਦੇ ਸੁੱਖ ਸਹੂਲਤਾਂ ਵਾਸਤੇ ਤੇ ਇੱਥੇ ਪਹਿਲਾਂ ਤੇ ਕੰਮ ਮਾੜਾ ਮੋਟਾ ਚੱਲਦਾ ਰਿਹਾ, ਜਿਹਦੇ ਵਿੱਚ ਆਧਾਰ ਕਾਰਡ ਲਿੰਕ ਲੋਕਾਂ ਨੇ ਕਰਾਉਣਾ, ਪੈਨ ਕਾਰਡ ਦੇ ਨਾਲ ਹੋਰ ਵੀ ਜਨਮ ਸਰਟੀਫਿਕੇਟ ਬਣਾਉਣੇ ਜਾਂ ਛੋਟੇ ਮੋਟੇ ਕੰਮਾਂ ਵਾਸਤੇ ਜਿਹੜਾ ਬੜਾ ਵਧੀਆ ਬਣਿਆ ਸੀਗਾ ਕੇਂਦਰ। ਪਰ ਲਗਭਗ ਸਾਲ ਇੱਕ ਤੋਂ ਜਿਹੜੀ ਆਧਾਰ ਕਾਰਡ ਜਿਹੜੀ ਲਿੰਕ ਕਰਨ ਵਾਲੀ ਮਸ਼ੀਨ ਆ, ਉਹ ਖਰਾਬ ਹੋਈ ਆ ਤੇ ਸਾਲ ਪੂਰਾ ਹੋ ਚੁੱਕਿਆ, 7-8 ਮਹੀਨੇ ਕਹਿ ਰਹੇ, ਪਰ ਜਿਹੜੇ ਲੋਕ ਪਰੇਸ਼ਾਨੀ ਦੇ ਵਿੱਚ ਦੱਸਦੇ ਆ ਸਾਨੂੰ, ਉਹ ਕਹਿੰਦੇ ਬਹੁਤ ਲੰਬਾ ਸਮਾਂ ਹੋ ਗਿਆ, ਸਾਨੂੰ ਖੱਜਲ ਖੁਆਰੀ ਹੁੰਦੀ ਆ। ਇਹ ਜਿਹੜੇ ਲੋਕ ਨੇ ਲਗਭਗ ਵਾਇਆ ਸਾਡਾ ਕਾਹਨੂੰਵਾਨ ਤੋਂ ਜੇ ਮਿੱਥ ਲਿਆ ਜਾਵੇ ਤੇ ਸਾਡਾ ਫੁੱਲੜੇ ਤੱਕ ਜਿਹੜਾ ਵਾ 20-25 ਕਿਲੋਮੀਟਰ ਜਿਹੜਾ ਵਾਇਆ ਇਹ ਬਣਦਾ। ਇਹ ਸਾਰੇ ਸਾਰੇ ਲੋਕ ਜਿਹੜੇ ਇੱਥੇ ਕੰਮ ਹੋ ਜਾਣਾ ਚਾਹੀਦਾ ਸੀ ਸਾਡਾ ਭੈਣੀ ਮੀਆਂ ਖਾਂ ਦੇ, ਇਹ ਮਜਬੂਰੀ ਦੇ ਵਿੱਚ ਕਾਹਨੂੰਵਾਨ ਜਾਂਦੇ ਨੇ। ਤੇ ਕਾਹਨੂੰਵਾਨ ਵੀ ਜਿਹੜਾ ਆਧਾਰ ਕਾਰਡ ਜਿਹੜਾ ਲਿੰਕ ਕਰਾਉਣਾ ਜਾਂ ਨਵਾਂ ਬਣਾਉਣਾ, ਉਹਦੇ 40 ਟੋਕਨ ਜਾਂ 50 ਟੋਕਨ ਦਿੱਤੇ ਜਾਂਦੇ ਆ। ਜਿਹੜੇ ਤੇ ਬੰਦੇ 6 ਵਜੇ ਲਾਈਨ ਦੇ ਵਿੱਚ ਲੱਗ ਜਾਂਦੇ ਨੇ ਤੇ ਉਹ 8-9 ਵਜੇ ਤੱਕ, ਜਦੋਂ ਤੱਕ ਗੇਟ ਨਹੀਂ ਖੁੱਲਦਾ, ਉੱਥੇ ਬੈਠੇ ਹੁੰਦੇ ਆ ਆਪਣਾ ਟੋਕਨ ਲੈਣ ਵਾਸਤੇ।
ਠੀਕ ਹੈ।
ਤੇ ਜਿਹੜਾ ਨੂੰ ਟੋਕਨ ਮਿਲ ਜਾਂਦਾ, ਉਹ ਤੇ ਆਪਣਾ ਆਧਾਰ ਕਾਰਡ ਲਿੰਕ ਕਰਵਾ ਲੈਂਦਾ ਜਾਂ ਨਵਾਂ ਬਣਵਾ ਲੈਂਦਾ, ਤੇ ਜਿਨ੍ਹਾਂ ਨੂੰ ਉਹਦਾ ਪਰਚੀ ਨਹੀਂ ਮਿਲਦੀ, ਉਹ ਟੋਕਨ ਨਹੀਂ ਮਿਲਦਾ, ਉਹਨਾਂ ਨੂੰ ਦੁਬਾਰਾ ਫੇਰ ਆਪਣੇ ਪਿੰਡ ਘਰ ਆਉਣਾ ਪੈਂਦਾ। ਕਈ ਵਾਰੀ ਚਾਰ ਚਾਰ ਪੰਜ ਪੰਜ ਚੱਕਰ ਵੀ ਮਾਰਨੇ ਪੈਂਦੇ ਆ। ਬੜੀ ਵੱਡੀ ਹਰਾਸਮੈਂਟ ਆ ਇਸ ਗੱਲ ਦੀ। ਤੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਜਿਨ੍ਹਾਂ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਸੁਵਿਧਾ ਕੇਂਦਰ ਆਉਂਦੇ ਨੇ, ਜਲਦ ਤੋਂ ਜਲਦ ਜਿਹੜੀ ਇੱਥੇ ਮਸ਼ੀਨ ਪ੍ਰੋਵਾਈਡ ਕਰਵਾਈ ਜਾਵੇ। ਤੇ ਇੱਥੇ ਜੇ ਅਮਲੇ ਦੀ ਗੱਲ ਹੈ, ਜੇ ਘਾਟ ਹੈ ਕਿਸੇ ਵੀ ਗੱਲ ਦੀ, ਉਹ ਸਰਕਾਰ ਜਿਹੜੀ ਉਹਨੂੰ ਤੁਰੰਤ ਪੂਰਾ ਕਰੇ। ਤੇ ਬੇਟ ਦੇ ਲਗਭਗ ਜਿਹੜੇ 40 ਤੋਂ 50 ਪਿੰਡ ਨੇ ਜਿਨ੍ਹਾਂ ਨੂੰ ਇਸ ਸੰਤਾਪ ਭੋਗਣਾ ਪੈ ਰਿਹਾ ਇਸ ਚੀਜ਼ ਦਾ, ਤੇ ਇਹਦੇ ਵਾਸਤੇ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਤੇ ਖਰੇ ਉਤਰੋ। ਸਾਡੇ ਸੁਵਿਧਾ ਕੇਂਦਰ ਜਿਹੜੇ ਨਿੱਕੀਆਂ ਨਿੱਕੀਆਂ ਜ਼ਰੂਰਤਾਂ ਵਾਲੇ ਕੰਮ ਨੇ, ਇਹ ਸਾਡੇ ਇੱਥੇ ਲਾਗੇ ਹੋ ਜਾਣ, ਖੱਜਲ ਖੁਆਰੀ ਜਿਹੜੀ ਇਹ ਸਾਡੀ ਨਾ ਹੋਵੇ।
ਚਾਹੇ ਅਸੀਂ ਗੱਲ ਪੰਜਾਬ ਦੀ ਕਰ ਲਈਏ, ਚਾਹੇ ਪੂਰੇ ਇੰਡੀਆ ਦੀ ਕਰ ਲਈਏ, ਇੱਥੋਂ ਨੋਟਬੰਦੀ ਤੋਂ ਲੈ ਕੇ ਹੁਣ ਤੱਕ ਲਾਈਨਾਂ ਵਾਲਾ ਸਿਲਸਿਲਾ ਖਤਮ ਕਿਉਂ ਨਹੀਂ ਹੋ ਰਿਹਾ? ਜਿੱਥੇ ਵੀ ਜਾਓ ਲਾਈਨਾਂ ਤੇ ਲਾਈਨਾਂ ਲੱਗੀਆਂ, ਕਾਰਨ ਕੀ ਸਮਝਦੇ ਹੋ?
ਅਸਲ 'ਚ ਜਿਹੜਾ ਨਾ ਸਿਸਟਮ, ਜਿਹੜਾ ਸਿਸਟਮ ਦਾ ਫੇਲੀਅਰ ਆ। ਜੇ ਸਰਕਾਰ ਚਾਹਵੇ ਤੇ ਜਦੋਂ ਕਹਿੰਦੇ ਸੀ ਵੀ ਤੁਹਾਡੇ ਘਰ ਜਾ ਕੇ ਆਧਾਰ ਕਾਰਡ ਬਣਨਗੇ, ਜਦੋਂ ਮਾਨ ਸਰਕਾਰ ਆਈ ਆ, ਤੁਹਾਡੇ ਘਰ ਲੋਕ ਆਇਆ ਕਰਨਗੇ, ਤੁਹਾਡਾ ਲਾਇਸੈਂਸ ਬਣੂਗਾ, ਤੁਹਾਡੇ ਘਰ ਆਉਣਗੇ, ਮੈਰਿਜ ਸਰਟੀਫਿਕੇਟ, ਜਿੰਨੇ ਵੀ ਸਾਡੇ ਸਾਰੇ ਸਰਟੀਫਿਕੇਟ ਨੇ, ਈਵਨ ਕਿ ਇੱਥੋਂ ਤੱਕ ਜਿਹੜਾ ਤੁਹਾਡਾ ਡਰਾਈਵਿੰਗ ਲਾਇਸੈਂਸ ਆ ਨਾ, ਉਹ ਵੀ ਘਰ ਆ ਕੇ ਤੇ ਉਹ ਦੇ ਆਉਣਗੇ। ਪਰ ਮੈਂ ਨਾ ਵੀ ਜਿੰਨਾ ਚਿਰ ਮੁਲਾਜ਼ਮਾਂ ਦਾ ਪ੍ਰਬੰਧ ਨਹੀਂ, ਜਿੰਨਾ ਚਿਰ ਸਰਕਾਰ ਜਿਹੜੀ ਇਸ ਮਸਲੇ ਤੇ ਸੁਹਿਰਦ ਨਹੀਂ, ਓਨਾ ਚਿਰ ਕੋਈ ਮਸਲਾ ਹੱਲ ਹੋਣ ਵਾਲਾ। ਤੇ ਅਸੀਂ ਤੇ ਇਹ ਕਹਿੰਦੇ ਆ ਵੀ ਤੁਸੀਂ 5-5 ਕਿਲੋਮੀਟਰਾਂ ਦੇ ਉੱਤੇ ਇੱਕ ਜਿਹੜਾ ਵਾ ਸਾਡਾ ਕੇਂਦਰ ਬਣਾ ਦਿਓ, ਜਿਹੜਾ ਸੁਵਿਧਾ ਕੇਂਦਰ ਆ। ਇਹਦੇ ਵਿੱਚ ਇਹ ਨਾ ਕੋਈ ਹੋਵੇ ਗੱਲ ਭਈ ਇਹਦੇ ਵਿੱਚ 4 ਘੰਟੇ ਕੰਮ ਹੋਊਗਾ, ਇਹਦੇ ਵਿੱਚ 12 ਵਜੇ ਤੱਕ ਕੰਮ ਹੋਏਗਾ ਜਾਂ ਇੰਨੀ ਗੱਲ। ਇਹਦੇ ਵਿੱਚ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਕੰਮ ਹੋਣਾ ਚਾਹੀਦਾ। ਜਿਹੜਾ ਬੰਦਾ ਆਧਾਰ ਕਾਰਡ ਬਣਵਾਉਣ ਆ ਗਿਆ ਜਾਂ ਲਿੰਕ ਕਰਾਉਣ ਆ ਗਿਆ, ਉਹਨੂੰ ਇਹ ਤਸੱਲੀ ਹੋਵੇ ਮੇਰਾ ਸ਼ਾਮ ਤੱਕ ਇੱਥੇ ਕੰਮ ਹੋ ਜਾਊਗਾ ਤੇ ਮੈਂ ਕਰਵਾ ਕੇ ਜਾਊਂਗਾ। ਜਦੋਂ ਫੇਰਾ ਵੱਜਦਾ ਵਾ ਕਿਸੇ ਸਾਡੇ ਮਜ਼ਦੂਰ ਵੀਰ ਨੂੰ ਜਾਂ ਕਿਸਾਨ ਵੀਰ ਨੂੰ ਜਾਂ ਜਿਹੜਾ ਵੀ ਆਮ ਜਿਹੜਾ ਨਾਗਰਿਕ ਆ ਸਾਡਾ, ਉਹ ਬੜੀ ਵੱਡੀ ਖੱਜਲ ਖਰਾਬੀ ਆ। ਤੇ ਸਾਡੀ ਬੇਨਤੀ ਇਹ ਆ ਕਿ ਸਰਕਾਰ ਜਿਹੜੀ ਆ ਇਹਨਾਂ ਆਪਣੇ ਕੰਮਾਂ ਪ੍ਰਤੀ ਸੁਹਿਰਦ ਹੋਵੇ ਤੇ ਲੋਕਾਂ ਦੇ ਵਿੱਚ ਆਉਣ ਦਾ ਤਾਂ ਹੀ ਫਾਇਦਾ ਵਾ ਜੇ ਸਾਡੇ ਲੋਕਾਂ ਦੇ ਕੰਮ ਹੋਣਗੇ।
ਕਿਉਂਕਿ ਆਪ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਵੱਡਾ ਦਾਅਵਾ ਕੀਤਾ ਆ ਕਿ ਉਹਨਾਂ ਨੇ ਇੱਕ ਵੱਖਰਾ ਪਲੇਟਫਾਰਮ ਲਾਂਚ ਕਰ ਦਿੱਤਾ ਕਿ ਸਰਕਾਰ ਆਪਕੇ ਦੁਆਰ। ਥੋੜੇ ਦਿਨ ਪਹਿਲਾਂ ਝੰਡੇ ਦੇ ਵਿੱਚ ਵੀ ਕੈਂਪ ਲੱਗਾ, ਵੱਡੇ ਤੋਂ ਵੱਡਾ ਜਿਹੜਾ ਅਫਸਰ ਉੱਥੇ ਪਹੁੰਚੇ, ਹਰ ਪ੍ਰਕਾਰ ਦੇ ਝੰਡੇ ਦੇ ਲੋਕ ਵੀ ਇੱਥੇ ਮੌਜੂਦ ਨੇ। ਕੀ ਸਮਝਦੇ ਹੋ, ਉੱਥੇ ਨਹੀਂ ਹੱਲ ਹੋਇਆ ਮਸਲੇ ਦਾ ਜਿਹੜਾ ਅੱਜ ਇੱਥੇ ਇਕੱਠੇ ਹੋਣਾ ਪੈ ਗਿਆ?
ਅਸਲ 'ਚ ਤਰਾਸਦੀ ਇਹ ਆ ਸਾਡੀ ਵੀ ਜਦੋਂ ਸਿਰਫ ਕੈਂਪ ਲੱਗਣਾ ਨਾ, ਕੈਂਪ ਦੇ ਨਾਂ ਦੇ ਉੱਤੇ ਆਪਣੀ ਐਡਵਰਟਾਈਜ਼ਮੈਂਟ ਕਰਦੀ ਹੈ ਸਰਕਾਰ ਕਿ ਅਸੀਂ ਕੈਂਪ ਲਾਇਆ ਵਾ ਸਰਕਾਰ ਨੇ, ਸਰਕਾਰ ਦੀ ਇਹ ਜਿਹੜੀ ਆ ਬੱਲੇ ਬੱਲੇ ਹੋਏਗੀ, ਸਰਕਾਰ ਦਾ ਜਿਹੜਾ ਵਾ ਮੀਡੀਆ ਦੇ ਵਿੱਚ ਪ੍ਰਚਾਰ ਹੋਏਗਾ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਹਾਂ। ਜ਼ਮੀਨੀ ਹਕੀਕਤ ਇਹ ਆ ਵੀ ਪਿੰਡ ਦੇ ਚੌਂਕੀਦਾਰ ਕੋਲ ਵੀ ਕਿਸੇ ਕੋਲ ਕੰਮ ਕਰਵਾਉਣਾ ਹੋਵੇ ਤੇ ਉਹ ਵੀ ਬੰਦੇ ਦੀਆਂ ਲੀਕਾਂ ਕਢਵਾ ਦਿੰਦਾ। ਤੇ ਮੈਂ ਤੇ ਇਹ ਬੇਨਤੀ ਕਰੂੰਗਾ ਵੀ ਜਿੱਥੇ ਤੁਸੀਂ ਇਹ ਗੱਲ ਵਾਅਦਾ ਕਰ ਰਹੇ ਹੋ ਵੀ ਜ਼ੀਰੋ ਕਰਪਸ਼ਨ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਵਾਅਦਾ ਕਰਦੇ ਹੋ ਵੀ ਅਸੀਂ ਜ਼ੀਰੋ ਕਰਪਸ਼ਨ ਕਰ ਰਹੇ ਹਾਂ ਤੇ ਕੋਈ ਕਰਪਸ਼ਨ ਨਹੀਂ ਲਊਗਾ, ਜੇ ਕੋਈ ਕਰਪਸ਼ਨ ਕਰਦਾ ਉਹ ਦੱਸੋ ਆ ਕੇ, ਜਿਹੜਾ ਦੱਸਦਾ ਪਰਚਾ ਉਲਟ ਉਹਦੇ ਤੇ ਹੋ ਜਾਂਦਾ। ਅੱਜ ਇੱਕ ਨਹੀਂ ਉਦਾਹਰਨ, ਕਈ ਉਦਾਹਰਨ, ਨਸ਼ੇ ਦੀ ਤੁਸੀਂ ਉਦਾਹਰਨ ਲਾ ਲਓ, ਇਹ ਦੂਜਾ ਸਿੱਖਿਆ ਖੇਤਰ ਦੇ ਵਿੱਚ ਲੈ ਲਓ ਜਾਂ ਪਟਵਾਰੀਆਂ ਦੀ ਲੈ ਲਓ, ਤਹਿਸੀਲਦਾਰਾਂ ਦੀ ਲੈ ਲਓ, ਬਿਜਲੀ ਬੋਰਡ ਦੀ ਲੈ ਲਓ, ਕਿਹੜੀ ਕਿਹੜੀ ਗੱਲ ਤੁਹਾਨੂੰ ਦੱਸੀਏ। ਜਿਹੜੀਆਂ ਬੇਸਿਕ ਸਾਡੀਆਂ ਲੋੜਾਂ ਨੇ ਪਿੰਡਾਂ ਦੇ ਲੋਕਾਂ ਦੀਆਂ, ਬਿਜਲੀ ਮੁਲਾਜ਼ਮ, ਖੇਤੀਬਾੜੀ ਨਾਲ ਸੰਬੰਧਿਤ ਮੁਲਾਜ਼ਮ, ਇਹ ਸੁਵਿਧਾ ਕੇਂਦਰ ਵਾਲੇ ਜਿਹੜੇ ਮੁਲਾਜ਼ਮ ਨੇ, ਇਹ ਸਰਕਾਰ ਨੇ ਭਰਤੀ ਕਰਨੇ ਆ ਨਾ। ਤੇ ਜੇ ਸਰਕਾਰ ਚਾਹੁੰਦੀ ਨਹੀਂ ਭਰਤੀ ਕਰਨਾ, ਜਾਂ ਨਿੱਕੇ ਨਿੱਕੇ ਕੰਮ ਜਿਹੜੇ ਆ ਉਹ ਵੀ ਸਾਨੂੰ ਤਰਲੇ ਮਾਰ ਕੇ ਕਰਾਉਣੇ ਪੈਂਦੇ ਆ, ਤੇ ਜਾਂ ਲੋਕਾਂ ਨੂੰ ਸਿਰਫ ਤੰਗ ਹੀ ਪਰੇਸ਼ਾਨ ਕਰਨਾ ਸੜਕਾਂ ਦੇ ਸਾਡੇ ਕੰਮ ਨੇ, ਕਈ ਨੇ ਨਿੱਕੇ ਨਿੱਕੇ ਕੰਮ। ਇਹ ਸਾਨੂੰ ਹਰ ਵੇਲੇ ਧਰਨੇ ਲਾ ਕੇ, ਮੁਜ਼ਾਹਰੇ ਕਰਕੇ ਜਾਂ ਸਾਡੇ ਟੀਵੀ ਦੇ ਵਿੱਚ ਆ ਕੇ ਹੀ ਸਾਡਾ ਸ਼ੌਂਕ ਨਹੀਂ ਨਾ, ਇਹ ਰੋਜ਼ ਇਹੋ ਗੱਲ ਕਰਦੇ ਆ, ਨਹੀਂ ਜੀ ਇਹ ਰੋਜ਼ ਕੋਈ ਨਾ ਕੋਈ ਮੁੱਦਾ ਚੁੱਕ ਲੈਂਦੇ ਨੇ। ਪਰ ਤੁਸੀਂ ਇਹ ਦੇਖੋ ਵੀ ਇਸ ਸੰਬੰਧ ਜਿਹੜਾ ਵਾ ਅੱਜ ਸੁਵਿਧਾ ਕੇਂਦਰ ਦੇ ਸੰਬੰਧ ਖਲੋਤੇ ਆ, ਇਹ ਲਗਭਗ 40 ਪਿੰਡਾਂ ਦਾ ਮੁੱਦਾ ਵਾ। ਜਿਹੜਾ ਬੰਦਾ ਇੱਕ ਵਾਰੀ ਕੰਨ ਚਲੇ ਜਾਂਦਾ, ਉਹ ਦੁਬਾਰਾ 5-10 ਦਿਨ ਉਹਦੇ ਭੱਜਦੇ ਆ, ਮਹੀਨੇ ਮਹੀਨੇ 2-2 ਮਹੀਨੇ ਕੰਮ ਨਹੀਂ ਹੁੰਦੇ, ਲੋਕਾਂ ਦੀਆਂ ਪੈਨਸ਼ਨਾਂ ਅੜ ਜਾਂਦੀਆਂ ਨੇ, ਖਾਤੇ ਨਹੀਂ ਖੁੱਲ੍ਹਦੇ, ਹੋਰ ਜਿਹੜੇ ਜ਼ਰੂਰੀ ਕੰਮ ਕਰਨੇ ਨੇ ਉਹ ਨਹੀਂ ਹੋ ਰਹੇ। ਮੇਰੀ ਬੇਨਤੀ ਆ ਆਪ ਜੀ ਦੇ ਮਾਧਿਅਮ ਰਾਹੀਂ, ਸਾਡਾ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਛੋਟੇ ਛੋਟੇ ਕੰਮਾਂ ਵਾਸਤੇ ਸਾਡੀ ਜਿਹੜੀ ਆ ਲੋਕਾਂ ਦੀ ਬਾਂਹ ਫੜੋ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ।
ਕੀ ਮੰਗ ਕਰਦੇ ਹੋ?
ਜਿੰਨਾ ਚਿਰ ਲੋਕਾਂ ਦੀ ਪਰੇਸ਼ਾਨੀ ਨਹੀਂ ਹਟਦੀ, ਓਨਾ ਚਿਰ ਸਰਕਾਰ ਜਿੰਨੇ ਮਰਜ਼ੀ ਦਾਅਵੇ ਕਰੀ ਜਾਵੇ, ਉਹ ਫੋਕੀਆਂ ਨੇ।
ਦਿੱਕਤ ਭਾਜੀ ਕਾਫੀ ਚਿਰ ਤੋਂ ਤੇ ਆਧਾਰ ਕਾਰਡ ਦੀ ਹੈ ਜੀ, ਕਿਉਂਕਿ ਜਿਹੜਾ ਦਿਹਾੜੀਦਾਰ ਬੰਦਾ ਵਾ, ਉਹਦੇ ਵਿਚਾਰਾ ਦਿਹਾੜੀ ਤੋਂ ਟੁੱਟ ਜਾਂਦੀ ਹੈ ਤੇ ਬਣਦਾ ਫੇਰ ਨਹੀਂ ਹੈਗਾ। ਤੇ ਗੱਲ ਤੇ ਵਾਕਿਆ ਭਾਈ ਜੋ ਸਤਨਾਮ ਭਾਈ ਨੇ ਕਹੀ ਹੈ, ਗੱਲ ਵਾਕਿਆ ਬਿਲਕੁਲ ਸਹੀ ਹੈ ਕਿ ਟੋਕਨ ਦਿੰਦੇ ਆ 30 ਚ 35, ਜਿਹੜਾ ਆ ਕੇ ਸਵੇਰੇ ਲੱਗ ਲੈਣ ਲੱਗ ਲੈ ਗਿਆ, ਲੈ ਗਿਆ, ਬਾਕੀ ਤੇ ਕਿਸੇ ਨੂੰ ਕੋਈ ਕੰਮ ਨਹੀਂ ਹੁੰਦਾ। ਹੁਣ ਮੈਂ ਹੀ ਆਇਆ ਸੀ ਕੰਮ ਕਰਾਂ ਜੀ, ਅੱਜ 5 ਦਿਨ ਹੋ ਗਏ ਆ ਜੀ। ਮੈਂ ਤੈਨੂੰ ਕਿਹਾ ਸੀ ਮੈਨੂੰ ਦੇ ਦਿਓ ਖੁਦ, ਮੈਂ ਆਪੇ ਕਰਵਾ ਲੈਣਾ। ਨਹੀਂ ਨਹੀਂ, ਸਾਈਨ ਅਸੀਂ ਕਰਵਾਉਣੇ ਆ ਜੀ। ਅੱਜ ਕਿੰਨੇ ਦਿਨ ਹੋ ਗਏ ਆ ਜੀ, ਆਪਣੇ ਇੱਕ ਐਫੀਡੇਵਿਟ ਜਿਹਾ ਬਣਵਾਉਣਾ ਵਾ।
ਠੀਕ ਹੈ।
ਤੇ ਉਹ ਹੀ ਨਹੀਂ ਇਹਨਾਂ ਕੋਲ ਅਜੇ ਤੱਕ ਬਣਿਆ। ਆ ਚੌਥਾ ਚੱਕਰ ਮੈਂ ਮਾਰ ਬੈਠਾ।
ਕਿਉਂਕਿ ਚਾਰ ਚੱਕਰ ਤੁਹਾਡੇ ਵੱਜ ਗਏ। ਕੱਲੀ ਇੱਥੇ ਜੇ ਆਪਾਂ ਸਮੱਸਿਆ ਦੀ ਗੱਲ ਕਰੀਏ, ਕੱਲੇ ਆਧਾਰ ਕਾਰਡ ਦੀ ਨਹੀਂ, ਹੋਰ ਵੀ ਕੰਮ ਨਹੀਂ ਕੀਤੇ ਜਾ ਰਹੇ।
ਨਹੀਂ ਕੀਤੇ ਜਾ ਰਹੇ। ਉਹ ਜਨਮ ਸਰਟੀਫਿਕੇਟ ਦਾ ਆਂਦਾ ਵਾ, ਉਹ ਜੀ ਤੁਸੀਂ ਜਦੋਂ ਕਾਹਨੂੰਵਾਨ ਚੱਲ ਜਾਓ, ਕਾਹਨੂੰਵਾਨ ਰਸ਼ ਅੱਗੇ ਬਹੁਤ ਹੁੰਦਾ ਵਾ ਜੀ। ਤੇ ਮੈਂ ਖੁਦ ਦਾ ਹੀ ਆਪਣੇ ਕਾਰਡ ਬਣਵਾਉਣਾ ਸੀਗਾ, ਆਧਾਰ ਕਾਰਡ ਕਰਵਾਉਣਾ ਸੀਗਾ ਤੇ ਨਹੀਂ ਹੋਇਆ, ਤੇ ਜਾ ਕੇ ਮੈਨੂੰ ਗੁਰਦਾਸਪੁਰ ਮੁੜ ਕਰਵਾਉਣਾ ਪਿਆ ਜੀ।
ਠੀਕ ਹੈ।
ਮੁਸ਼ਕਲ ਤੇ ਬਹੁਤ ਜ਼ਿਆਦਾ ਮੁਸ਼ਕਲ ਹੈ ਹੁਣ ਬਣਿਆ। ਬਾਕੀ ਕਿੰਨੇ ਤੇ ਕਾਫੀ ਪਿੰਡਾਂ 'ਚ ਤੇ ਬੰਦ ਹੋ ਗਏ ਆ। ਹੁਣ ਇਹ ਜਿਹੜਾ ਹੈਗਾ ਸੈਂਟਰ ਆ ਭੈਣੀ ਮੀਆਂ ਖਾਂ, ਇਹ ਸੈਂਟਰ ਆ, ਇਹਦੇ ਪੂਰਾ ਆਪਣੀ ਮਸ਼ੀਨ ਇੱਥੇ ਜ਼ਰੂਰ ਚਾਹੀਦੀ ਹੈ ਜੀ।
ਸੋ ਕਰਦੇ ਹਾਂ ਗੱਲਬਾਤ, ਹੋਰ ਵੀ ਆਪਣੇ ਸ਼ਖਸ ਖਲੋਤੇ ਸਾਡੇ ਲਾਗੇ। ਪ੍ਰਧਾਨ ਜੀ, ਅਗਰ ਜੇ ਆਪਾਂ ਗੱਲ ਕਰ ਲਈਏ, ਸਰਕਾਰਾਂ ਬਣਵਾਉਂਦੀਆਂ ਨੇ, ਕੰਮ ਦਿੰਦੀਆਂ ਨੇ, ਔਰ ਇੱਥੇ ਜੇ ਆਪਾਂ ਗਰਾਊਂਡ ਦੀ ਗੱਲ ਕਰੀਏ, ਪਰ ਗਰਾਊਂਡ ਤੇ ਲੋਕਾਂ ਦਾ ਕਹਿਣਾ ਇਹ ਕਿ ਕੰਮ ਹੋ ਹੀ ਨਹੀਂ ਰਿਹਾ।
ਦੇਖੋ, ਸਤਨਾਮ ਭਾਜੀ ਨੇ ਤੁਹਾਨੂੰ ਪਹਿਲੇ ਦੱਸ ਚੁੱਕੇ ਆ ਕਿ ਇਹ ਫੋਟੋਆਂ ਵਾਲੀ ਸਰਕਾਰ ਆ। ਇਹ ਜਿਹੜੇ ਕੈਂਪ ਲਾਉਣ ਡਈ ਹੈ ਜਾਂ ਇਹ ਕਰਨ ਡਏ, ਇਹ ਸਿਰਫ ਦਿਖਾਵੇ ਵਾਸਤੇ ਆ। ਜਦੋਂ ਅਸੀਂ ਜ਼ੀਰੋ ਗਰਾਊਂਡ ਤੇ ਆਣ ਕੇ ਦੇਖਦੇ ਆ, ਉੱਥੇ ਕੁਝ ਹੋਰ ਹੀ ਹੈ। ਅੱਜ ਤੁਹਾਨੂੰ ਪਤਾ ਲੱਗਾ ਵੀ 8-9 ਮਹੀਨਿਆਂ ਤੋਂ ਇਹ ਮਸ਼ੀਨਾਂ ਖਰਾਬ ਹੈ। ਇੱਕ ਮਾਤੜ ਬੰਦਾ ਜਿਹਦੇ ਕੋਲ ਸਾਈਕਲ ਨਹੀਂ, ਮਾਤੜ ਬਜ਼ੁਰਗ ਬੀਬੀ ਹੈ ਜਿਹਨੂੰ ਲੋੜ ਹੈ ਇਸ ਚੀਜ਼ ਦੀ, ਆਧਾਰ ਕਾਰਡ ਅਪਡੇਟ ਕਰਾਉਣ ਦੀ, ਨੰਬਰ ਅਪਡੇਟ ਕਰਾਉਣ ਦੀ, ਉਹ ਤੁਰ ਕੇ ਚੱਲ ਕੇ ਇੱਥੇ ਬੱਚੇ ਆਉਂਦੇ ਆ ਤੇ ਇੱਥੇ ਆਣ ਕੇ ਹੋ ਜਾਂਦਾ ਵੀ ਤੁਸੀਂ ਕਾਹਨੂੰਵਾਨ ਜਾਓ। ਅਗਰ ਕਾਹਨੂੰਵਾਨ ਦਾ ਅਸੀਂ ਏਰੀਆ ਲਾਈਏ ਤਾਂ ਬਹੁਤ ਲੰਬਾ ਚੌੜਾ ਏਰੀਆ ਵਾ। ਅਗਰ 40 ਟੋਕਨ ਦੇ ਕੇ, ਉੱਥੇ ਮੈਂ ਆਪ ਆਪਣੀ ਅੱਖੀਂ ਦੇਖਿਆ ਕਿ ਇੱਕ ਦੂਜੇ ਦੇ ਲੇਡੀਜ਼ ਦੇ ਵਾਲ ਇੱਕ ਦੂਜੇ ਦੇ ਹੱਥਾਂ 'ਚ ਹੈ। ਅੱਛਾ। 40 ਟੋਕਨ ਦੇ ਦਿੰਦੇ ਆ, ਉਹਦੇ ਬਾਅਦ 'ਚ ਜਿਹੜੇ ਕੋਈ ਲੇਟ ਜਾਂਦੇ ਉਹ ਲੜਦੇ ਫਿਰ ਵੀ ਮੈਂ ਕੱਲ੍ਹ ਵੀ ਆਇਆ ਸੀ, ਮੈਂ ਪਰਸੋਂ ਵੀ ਆਇਆ ਸੀ, ਕੰਮ ਕਿਉਂ ਨਹੀਂ ਹੋਣ ਡਿਆ। ਇਹ ਅਸੀਂ ਬੇਨਤੀ ਕਰਦੇ ਹਾਂ, ਮੌਜੂਦਾ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਔਰ ਇੱਥੇ ਜੋ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦਾ ਜਲਦ ਤੋਂ ਜਲਦ ਕੋਈ ਹੱਲ ਕੀਤਾ ਜਾਏ, ਜਾਂ ਸਿਰਫ ਖਬਰਾਂ ਦੇ ਵਿੱਚ ਨਾ ਹੀ ਕਰੋ ਵੀ ਅਸੀਂ ਆਹ ਖੋਲ੍ਹ ਕਰਤਾ, ਸੁਵਿਧਾ ਕੇਂਦਰ ਖੋਲ੍ਹਤਾ, ਮੁਹੱਲਾ ਕਲੀਨਿਕ ਕਰਤਾ। ਇੱਥੇ ਆਣ ਕੇ ਦੇਖੋ, ਗਰਾਊਂਡ ਦੇ ਵਿੱਚ ਹੋਰ ਹੀ ਚੀਜ਼ਾਂ ਨੇ।
ਬਸ ਜੀ, ਕੀ ਦਿੱਕਤਾਂ ਆ ਰਹੀਆਂ ਨੇ ਹੋਰ ਵੀ?
ਇਹੀ ਹੈ ਵੀ ਇੱਕ ਤੇ ਵੀ ਲੋੜੀਂਦਾ ਅਮਲਾ ਘੱਟ ਹੈ ਇੱਥੇ, ਦੂਜਾ ਜਿਹੜੀ ਲੋੜੀਂਦੀ ਮਸ਼ੀਨਰੀ ਉਹ ਹੈ ਨਹੀਂ ਗੀ। ਅਸੀਂ ਤੇ ਬੇਨਤੀ ਇਹੋ ਕਰਾਂਗੇ ਵੀ ਜਿਹੜੀ ਲੋੜੀਂਦੀ ਮਸ਼ੀਨਰੀ ਆ ਉਹ ਪ੍ਰੋਵਾਈਡ ਕਰਾਈ ਜਾਵੇ, ਲੋੜੀਂਦਾ ਅਮਲਾ ਪ੍ਰੋਵਾਈਡ ਕਰਾਇਆ ਜਾਵੇ।
ਠੀਕ ਹੈ, ਧੰਨਵਾਦ। ਸੋ ਕਰਦੇ ਹਾਂ ਗੱਲਬਾਤ ਸੁਵਿਧਾ ਸੈਂਟਰ ਦੇ ਮੁਲਾਜ਼ਮਾਂ ਦੇ ਨਾਲ ਕਿ ਅਸਲ ਦਿੱਕਤ ਕੀ ਆ ਰਹੀ ਹੈ, ਅਗਰ ਮਸ਼ੀਨ ਖਰਾਬ ਆ ਤੇ ਇਹਨਾਂ ਨੇ ਰਿਪੋਰਟ ਪਿੱਛੇ ਭੇਜੀ ਆ ਜਾਂ ਨਹੀਂ ਭੇਜੀ ਆ। ਕਰਦੇ ਹਾਂ ਗੱਲਬਾਤ ਸੁਵਿਧਾ ਸੈਂਟਰ ਦੇ ਮੁਲਾਜ਼ਮਾਂ ਨਾਲ। ਮੁਲਾਜ਼ਮਾਂ ਨਾਲ ਗੱਲਬਾਤ ਕਰਨੀ ਚਾਹੀ, ਉਹਨਾਂ ਨੇ ਆਪਣਾ ਵਰਜ਼ਨ ਦੇਣ ਤੋਂ ਜਿਹੜਾ ਆ ਇਨਕਾਰ ਕਰ ਦਿੱਤਾ। ਅਸੀਂ ਸੋਚਿਆ ਸੀਗਾ ਕਿ ਚਲੋ ਉਹਨਾਂ ਦਾ ਪੱਖ ਪਾਵਾਂਗੇ, ਪੁੱਛਦੇ ਹਾਂ ਦਿੱਕਤ ਕੀ ਆ ਰਹੀ ਆ। ਉਹਨਾਂ ਨੇ ਕਿਹਾ ਕਿ ਅੱਜ ਤੋਂ 7 ਮਹੀਨੇ ਪਹਿਲਾਂ ਜਿਹੜੀ ਆ ਕੰਪਲੇਂਟ ਕਰ ਚੁੱਕੇ ਆ ਕਿ ਜਿਹੜੀ ਮਸ਼ੀਨ ਖਰਾਬ ਆ ਆਧਾਰ ਕਾਰਡ ਬਣਾਉਣ ਵਾਲੀ। ਸੋ ਉਹਨਾਂ ਕੋਲ ਨੰਬਰ ਲਿਆ ਡੀਐਮ ਸਰ ਦਾ, ਜ਼ਿਲ੍ਹੇ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਦਾ ਨੰਬਰ ਲਿਆ, ਉਹ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਰ ਜੀ, ਪੱਤਰਕਾਰ ਸੁਖਨਿੰਦਰ ਸਿੰਘ ਗੱਲ ਕਰ ਰਿਹਾ, ਸੁੱਖ ਨਾਨੋਵਾਲੀਆ, Punjab Di Awaz ਤੋਂ। ਹਾਂਜੀ ਸਰ, ਅਸੀਂ ਭੈਣੀ ਮੀਆਂ ਖਾਂ ਦੇ ਵਿੱਚ ਪਗੜੀ ਸੰਭਾਲ ਲਹਿਰ ਪੰਜਾਬ ਦੇ ਪ੍ਰਧਾਨ ਨੇ, ਨਾਲ ਹੋਰ ਬਹੁਤ ਲੋਕ ਇਕੱਤਰ ਹੋਏ ਨੇ ਕਿ ਜਿਹੜੇ ਆਧਾਰ ਕਾਰਡ ਬਣਵਾਉਣ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਇੱਥੇ ਭੈਣੀ ਮੀਆਂ ਖਾਂ ਦੇ ਵਿੱਚ।
ਮੈਂ ਇਹਨਾਂ ਨੂੰ ਕਿਹਾ ਕਿ ਮੈਂ ਨਾ ਜਿਹੜਾ ਪ੍ਰਪੋਜ਼ਲ ਭੇਜਿਆ ਹੈਗਾ, ਤੁਸੀਂ ਮੋਸਟ ਪ੍ਰੋਬਬਲੀ ਮਤਲਬ ਮੰਡੇ ਟਿਊਜ਼ਡੇ ਤੱਕ ਮਤਲਬ ਤੁਹਾਡਾ ਹੋ ਜਾਏਗਾ, ਹੋ ਜਾਏਗਾ।
ਸਰ, 7 ਮਹੀਨੇ ਤੋਂ ਉੱਪਰ ਪਲੱਸ ਹੋ ਚੁੱਕਿਆ। ਅੰਦਰ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀਦੀ। ਉਹਨਾਂ ਨੇ ਕਿਹਾ 7 ਮਹੀਨੇ ਪਹਿਲਾਂ ਕੰਪਲੇਂਟ ਪਾ ਚੁੱਕੇ ਆ, ਪਰ ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਲੋਕ ਹੈਲੋ।
ਮੈਂ ਕਿਹਾ 5 ਸਾਲ ਤੋਂ ਗੁਰਦਾਸਪੁਰ ਸੀਗਾ ਮੈਂ।
ਹਾਂਜੀ।
ਹੁਣ ਟ੍ਰਾਂਸਫਰ ਹੋਈ ਹੈਗੀ, 10 ਦਿਨ ਬਾਅਦ ਇੱਥੇ ਆਇਆ ਸੀਗਾ।
ਠੀਕ ਹੈ।
ਤੇ ਆਪ ਕਿਹਾ ਕਿ ਮੈਂ ਕਿਹਾ ਹਫਤਾ 15 ਦਿਨ ਸਾਲ ਦਾ ਹੋ ਜਾਏਗਾ।
ਠੀਕ, ਠੀਕ ਹੈ ਸਰ, ਮਿਹਰਬਾਨੀ। ਮਿਹਰਬਾਨੀ। ਚਾਹੀ ਔਰ ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਦਵਾਇਆ, ਲਗਭਗ ਕਹਿੰਦੇ ਨੇ ਕਿ 10-15 ਦਿਨ ਅਜੇ ਹੋਰ ਲੱਗਣਗੇ ਜਿਹੜਾ ਕੰਮ ਕਰਨ ਦੇ ਵਿੱਚ। ਕੰਮ ਹੋ ਜਾਏਗਾ ਜ਼ਰੂਰ, ਮਸ਼ੀਨ ਆ ਜਾਏਗੀ। ਪਿਛਲੇ 7-8 ਮਹੀਨਿਆਂ ਤੋਂ ਤਕਰੀਬਨ ਮਸ਼ੀਨ ਨਹੀਂ ਹੈਗੀ ਤੇ ਲੋਕ ਬੇਟ ਹਲਕੇ ਤੋਂ ਚੱਲ ਕੇ ਕਾਹਨੂੰਵਾਨ ਜਾਂਦੇ ਨੇ, ਉੱਥੇ ਲੰਬੀਆਂ ਕਤਾਰਾਂ ਲੱਗਦੀਆਂ ਨੇ, ਲੰਬੀਆਂ ਲਾਈਨਾਂ ਲੱਗਦੀਆਂ ਨੇ, ਲੋਕ ਧੱਕਮ ਧੱਕਾ ਵੀ ਹੁੰਦਾ ਆ, ਹੁਰਾ ਮੁੱਕੀ ਵੀ ਚੱਲਦਾ, ਉੱਥੇ ਬਹੁਤ ਪਰੇਸ਼ਾਨੀ ਆ ਰਹੀ ਆ। ਸੋ ਦੇਖਦੇ ਆ ਕਿੰਨੇ ਦਿਨਾਂ ਦੇ ਵਿੱਚ ਇਹ ਕੰਮ ਨੂੰ ਜਿਹੜਾ ਆ ਮੁਕੰਮਲ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ Punjab Di Awaz, ਬਣੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਹਾਂ ਸੁੱਖ ਨਾਨੋਵਾਲੀਆ।